ਜਿਹਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾ ਹੋ ਵਡਿਆਈ ਵੀ ਚਾਰ ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦਿਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲਾ ਬਖਸ਼ੇ ਦੂਤ ਸੰਗਤ ਸੇਵਾ ਦੇ ਬਖਰੇਵੇਂ ਕਿੱਡੀ ਕਲੀ ਚਲੋਦੀ ਹੈ ਧੰਨ ਧੰਨ ਗੁਰਨਾਨਕ ਜਨ ਕੇ ਰਾਹ ਜਿੱਤ ਮਿਲੇ ਆ ਕਿਹ ਕਿ ਤਰਫ ਦਾ ਨਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ ਇਹ ਕਾਮ ਸਿੱਧ ਪਰਿਵਾਰ ਚੋਂ ਆ ਜਿਹੜਾ ਕਰੇ ਜੇ ਅੱਗੇ ਜਿਹਨੂੰ ਆਪਾਂ ਕਹਿੰਨੇ ਪਾਤਸ਼ਾਹ ਦੀ ਕਲਾ ਵਰਤਣੀ ਕਲਾ ਵਾਪਰਨੀ ਇਹ ਪਾਤਸ਼ਾਹ ਦੀ ਅਦਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰਕਰ ਦੇ ਸੇਵਾਦਾਰੀ ਇਸ ਨਿਮਾਨੇ ਸੇਵਕ ਨੂੰ ਬਖਸ਼ ਨਿਮਾਨ ਸਿੰਘ ਵੱਲੋਂ ਨਿਮਾਨ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਵੇਂ ਦੇਖਣ ਦੇ ਹੋਵੇ ਦੇਖੋ ਉਛਾਲ ਕੈਮਰਾ ਜਿਹੜੇ ਸਾਡੇ ਦਲਪੰਥ ਆ ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਸਾਡੇ ਜਿਹੜੇ ਦਲਪੰਥ ਆ ਜਨਹਿੰਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਜੀ ਬੇਨਤੀ ਕਰਦਾ ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਤੱਕਿਆ ਜਬ ਲਗ ਦੁਨੀਆ ਰਹੀ ਆ ਨਾਨਕ ਕਿਛ ਸੁਣੀਐ ਕਿਛ ਕਹੀਐ ਸਭ ਜੋ ਐਸਾ ਬਕਰੇਵੇਂ ਨਜ਼ਰ ਆ ਰਹੇ ਜੀ ਉਹ ਕਿਹਦੀ ਕੱਢੀ ਸਿੰਘ ਸਾਹਿਬ ਦੇ ਰੇ ਦੇ ਵਿੱਚ ਜਦੇ ਦਾ ਤਾਜ ਪੋਸ਼ੀ ਹੁੰਦੀ ਪਈ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਗਾਣੀ ਕਹਿੰਦੀ ਅਮਰ ਸਵੇਲਾ ਸੱਚਾ ਨਾਉ ਵਡਿਆਈ ਵੀ 4 ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲਾ ਬਖਸ਼ੇ ਦੋ ਸੰਮਤ ਫੈਸਲੇ ਕਿ ਕਿੰਨੀ ਚਲੋਤੀ ਹੈ ਜੀ ਦੋ ਸੰਮਤ ਵਾਹ ਦੋਗੇ ਸੰਮਤ ਨਾ ਕਰਾਂਗੇ ਤਾਂ ਫੈਸਲੇ ਨਹੀਂ ਜਾਏਗਾ ਮੈਂ ਦੇਖਿਆ ਗਿਆਨੀ ਹਰਪ੍ਰੀਤ ਸਿੰਘ ਦੀ ਬੜੇ ਸਰਕਾਰ ਜੋਗਾ ਉਹ ਸਾਬਕਾ ਸਿੰਘ ਸਾਹਿਬ ਆ ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਆ ਉਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ ਤੇ ਉਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਸ਼ਾਮਲੇ 2 ਦਸੰਬਰ ਵਾਲੇ ਫੈਸਲੇ 29 ਦੇ ਇਤਿਹਾਸ ਨੂੰ ਇਕੱਠੇ ਕਰਨਾ ਕਿ ਬੜੀ ਬੜੀ ਚੀਜ਼ ਆ ਬਦਲਾਅ ਨਹੀਂ ਕੀਤਾ ਜਾਏਗਾ ਦੋਸੰਮਰ ਵਾਲੇ ਫੈਸਲੇ ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਏਗਾ ਅਲੀ ਪਾਣੀ ਪਿੱਛੇ ਕੋਈ ਸੰਬੰਧ ਨਹੀਂ ਦੇ ਰਿਹਾ ਉਹ ਕਿਦਾਂ ਦੇਖਣੇ ਆ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮੈਂਦਾਵਜ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਹੋਰ ਥੋੜਾ ਜਿਹਾ ਬਦਲਾਅ ਨਹੀਂ ਜਾਏਗਾ ਫੈਸਲਾ ਜੀ ਪੁਨ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਹੋਰ ਵੀ ਸਹੀ ਕੀ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹਲੰਦਾ ਔਰ ਗੁਰਮਤਿ ਦੀ ਇੱਕ ਰੌਸ਼ਨੀ ਆ ਮੇਰਾ ਇੱਕੋ ਇੱਕ ਫਰਜ ਆ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਬ ਜਾਦਿਆਂ ਦੇ ਸਰੀਰ ਪਏ ਆ ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲ੍ਹਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਹੀ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਹੀ ਸੁਣ ਕਰ ਬਾਤ ਗੁਰੂ ਗੁਰੂ ਜੀ ਬੋਲੇ ਕਹਿਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ ਭੇਜੋ ਹੈ ਮਰਤੇ ਨਹੀਂ ਕਫਨ ਉਨਕੀ ਕਿਸਮਤ ਮੇ ਲਿਖਾ ਸ਼ਹੀਦ ਕੇ ਮੂੰਹ पे ਕਫਨ ਕਾ ਪਰਦਾ ਸ਼ਹਾਦਤ ਕਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ ਮੇ ਲੇਟੇ ਜੈ ਮੁਜ ਕੋ ਮਨਜੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨੋ ਨੇ ਜਹਾਂ ਸ਼ਹੀਦੀ ਪਾਈ ਹੁਰਜਾ ਪੁਰਜਾ ਕਟ ਮਰੈ لیکن نہ دشمن کو پیٹھ دکھلائی پھر ایک کے ساتھ پیار جتانا جہ کہیں کا انصاف نہیں ہے دیا سنگھا بیٹوں بیٹوں میں جو فرق سمجھے ایسا بھی کوئی باپ نہیں ہے میں بھی اس کلگی تار بادشاہ دا پوت ہاں جس بادشاہ نے අප سارے پوتاں ਢੀਆਂواں جس بادشاہ نے پوتراں نو تے سنگھا نو برابر سمجھیا تو پرથમ पंਥ पंਥ تو اوپر کوش نہیں ا تے पंਥ دی سیوا دے لئی سیوا دار ہون دے ناتے ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਕੱਥਾ ਕਿੱਦਾਂ ਕਰੀਏ ਜਿੰਨਾਂ ਪੀੜ ਪਰੀਆਂ ਲਾਉਂਦੀਆਂ ਸਾਸ਼ ਰੱਜੇ ਜਾ ਰਹੀ ਜਿਵੇਂ ਕੋਰਾ ਲਾਉਂਦੀਆਂ ਉਹ ਦੇਖੋ ਜੀ ਇਹ ਗੁਰੂ ਦਾ ਪੰਥ ਆ ਜਦੋਂ ਵੱਡਾ ਘੱਲੂ ਘਰ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਤਾ ਆਈਆਂ ਸੀ 1762 ਚ ਇਹ ਅਹਿਮਦ ਸ਼ਾਹ ਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ ਉਹਨਾਂ ਨੇ ਕਿਹਾ ਤੇਰੇ ਬਾਣੇ ਤੇ ਦਿਨ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਬਾਣੇ ਦੇ ਬਤੀਤ ਹੋਣ ਉਹ ਤੋਂ ਇੱਕ ਹੋਰ ਅਰਦਾਸ ਸੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਗੈਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨ ਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਅਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਇਤੇ ਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਬਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਜਿਹੜੇ ਬ੍ਰੋਤਕਾਰ ਆ ਪਰਨਾ ਦੀ ਬਾਰੇ ਬ੍ਰੋਤਕਾਰ ਨੂੰ 42 49 ਸਾਲ ਬਾਅਦ ਸਜ਼ਾ ਹੋਈ ਹੈ ਇਸ ਨਿਆਹ ਪ੍ਰਣਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆਹ ਪ੍ਰਣਾਲੀ ਇੱਥੇ ਬੰਦੇ ਬਰਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ ਹਾਂ ਮੈਂ ਸਮਝਦਾ ਵਾਂ ਕਿ ਜਿਵੇਂ ਦੇਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾ ਹੋ ਰਹੀਆਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਤੋਕ-ਤੋਕ ਕੇ ਮਾਰੀ ਆ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੁੰਦਾ ਨਾ ਉਹ ਸੱਚਾ ਹੁੰਦਾ ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬਚ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਯਾਮ ਆ ਉਹ ਅਟੱਲ ਸਾਰੀ ਜਿਹੜਾ ਉਹ ਜਿਹੜੇ ਵਿਰੋਧ ਕਰਦਾ ਨਹੀਂ ਉਹ ਆਪ ਕਰਦਾ ਨਹੀਂ ਦੇਖੋ ਜੀ ਮੈਂ ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ ਇਹ ਸਾਡਾ ਪੰਥ ਇਦਾਂ ਹੀ ਆ ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ ਤੇ ਜੇ ਥੋੜੀ ਜੀ ਬਾਹਰਲੀ ਆਫਤ ਘੱਟ ਹੋਏ ਇਹ ਘਰੇ ਲੜ ਲੈਂਦੇ ਆ ਕੋਈ ਸਾਡਾ ਹੀ ਬੰਦਿਆ ਕੋਈ ਨਹੀਂ ਹੁੰਦੀ ਹੈ ਸਾਰਿਆਂ ਤਰਾ ਉੱਠ ਕੇ ਕਰਨਾ ਕਿ ਲੜਾਈ ਹੁੰਦੀ ਹੈ ਦੇਖੋ ਜੀ ਪੰਥ ਇੱਕ ਜੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖ਼ਤ ਸਾਹਿਬ ਦੀ ਆਪਾਂ ਛਤਰ ਸ਼ਾਯਾਂ ਚ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ ਚ મતભੇਦ ਹੈਗੇ ਆ ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ ਚ ਮਾੜੇ ਮੋੜ ਜਿਹੜੇ ਵਖਰੇਵੇਂ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪ੍ਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਇਹ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਰ ਸਾਡੀਆਂ ਵੱਡੀਆਂ ਕੁਰਬਾਨੀਆਂ ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦਾ